ਇੱਥੋਂ ਮਤਲਬ ਪਾੜ ਪੈ ਗਿਆ, ਮਤਲਬ ਇੱਥੋਂ ਸਾਰਾ ਬੰਨ ਖਤਮ ਹੋ ਗਿਆ ਤੇ ਢਾਹ ਅੱਗੇ ਲੱਗ ਗਈ ਹੈ, ਪਾਣੀ ਥੋੜ੍ਹਾ ਜਿਹਾ ਅੱਗੇ ਨਾਲੋਂ ਥੋੜ੍ਹਾ ਜਿਹਾ।
ਇਸ ਜਗ੍ਹਾ ਤੋਂ ਬੰਨ ਜਿਹੜਾ ਟੁੱਟਿਆ, ਪਾਣੀ ਜਿਹੜਾ ਖੇਤਾਂ ਦੇ ਵਿੱਚ ਜ਼ਰੂਰ ਆਇਆ।
ਲੁਧਿਆਣੇ ਨੂੰ ਮਾਰ ਕਰਨੀ ਹੈ ਪੂਰੀ ਇਹਨਾਂ ਨੇ, ਸਾਡੇ ਪਿੰਡ ਨੂੰ ਨਹੀਂ ਮਾਰ ਕਰਨੀ, ਲੁਧਿਆਣੇ ਸਿੱਧਾ ਪਾਣੀ ਅੱਗੇ ਨੂੰ ਜਾਣਾ ਲੁਧਿਆਣੇ ਨੂੰ। 100 ਏਕੜ ਜਗ੍ਹਾ ਜਿਹੜੀ ਸਾਡੀ ਰੁੜ ਗਈ ਆ, ਹੜ ਗਈ ਆ, ਉਹ ਸਾਨੂੰ ਪਤਾ ਜਾਂ ਰੱਬ ਨੂੰ ਪਤਾ ਵਾ।
ਪੈਨਿਕ ਨਾ ਕ੍ਰੀਏਟ ਕਰੋ, ਕਿਉਂਕਿ ਕਈ ਪਲੇਟਫਾਰਮਾਂ ਤੇ ਖਬਰਾਂ ਜ਼ਰੂਰ ਚੱਲ ਰਹੀਆਂ ਨੇ ਕਿ ਵਾਹਵਾ ਨੁਕਸਾਨ ਹੋ ਗਿਆ, ਪਾਣੀ ਜਿਹੜਾ ਅੰਦਰ ਆ ਗਿਆ।
ਕਿ ਵੀ ਠੀਕ ਹੈ, ਹਾਲਾਤ ਠੀਕ ਹੈ, ਵਾਟਰ ਲੈਵਲ ਡਾਊਨ ਹੈ। ਜਿਹੜੀਆਂ ਨੀਵੀਆਂ ਜ਼ਮੀਨਾਂ ਸੀਗੀਆਂ ਉਹਨਾਂ ਦੇ ਵਿੱਚ ਜ਼ਰੂਰ ਪਾਣੀ ਆਇਆ, ਬਟ ਹਾਲੇ ਇੰਨਾ ਪੈਨਿਕ ਕਰਨ ਦੀ ਜ਼ਰੂਰਤ ਨਹੀਂ।
ਇੱਥੇ ਲੋਕੀ ਕੰਮ ਜ਼ਿਆਦਾ ਰੋਕਣ ਆਉਂਦੇ ਆ, ਕੰਮ ਕਰਨ ਘੱਟ ਆਉਂਦੇ ਆ। ਸਾਡੀ ਬੇਨਤੀ ਹੈ ਵੀਰੇ, ਜਿਹਨਾਂ ਕੰਮ ਰੋਕਣਾ ਵਾ ਉਹ ਇੱਥੇ ਨਾ ਹੀ ਆਉਣ।
ਜਿਵੇਂ ਆਹ ਨੀਵੀਂ ਜ਼ਮੀਨ ਸੀਗੀ, ਇਹਦੇ ਅੱਗੇ ਆਰਜੀ ਬੰਨ੍ਹ ਲਾਇਆ ਗਿਆ ਵੀ ਉੱਥੇ ਜੇ ਕੋਈ ਪਾਣੀ ਨਿਕਲਦਾ ਵੀ ਹੈਗਾ ਦਰਿਆ ਤੋਂ, ਉੱਥੇ ਰੁਕ ਸਕੇ।
ਸਾਹਮਣੇ ਆਰਜ਼ੀ ਬੰਨ ਲਗਾਇਆ ਗਿਆ, ਹਾਲਾਂਕਿ ਆਰਜ਼ੀ ਬੰਨ ਤੋਂ ਪਾਣੀ ਜਿਹੜਾ ਉਰੇ ਹੀ ਆ। ਲੁਧਿਆਣਾ ਦੇ ਮੈਂ ਸਸਰਾਲੀ ਪਿੰਡ ਵਿੱਚ ਮੌਜੂਦ ਆ, ਜਿੱਥੇ ਸਥਿਤੀ ਬੀਤੇ ਕਈ ਦਿਨਾਂ ਤੋਂ ਬਹੁਤ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਬੀਤੀ ਰਾਤ ਤੋਂ ਸੋਸ਼ਲ ਮੀਡੀਆ ਤੇ ਕਈ ਅਫਵਾਹਾਂ ਵੀ ਚੱਲ ਰਹੀਆਂ ਸੀ ਕਿ ਬੰਨ ਜਿਹੜਾ ਟੁੱਟਾ। ਬਿਲਕੁਲ ਬੰਨ ਟੁੱਟਿਆ ਤਾਂ ਜ਼ਰੂਰ ਹੈ, ਪਰ ਸਥਿਤੀ ਬਿਲਕੁਲ ਕੰਟਰੋਲ ਹੈ। ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ, ਇਸ ਜਗ੍ਹਾ ਤੋਂ ਬੰਨ ਜਿਹੜਾ ਟੁੱਟਿਆ, ਪਾਣੀ ਜਿਹੜਾ ਖੇਤਾਂ ਦੇ ਵਿੱਚ ਜ਼ਰੂਰ ਆਇਆ, ਪਰ ਪਾਣੀ ਜਿਹੜਾ ਇੰਨਾ ਨਹੀਂ ਹੈ, ਕਿਉਂਕਿ ਬਾਰਿਸ਼ ਵੀ ਜਿਹੜੀ ਆ ਉਹ ਲਗਾਤਾਰ ਹੋ ਰਹੀ ਹੈ, ਜਿਸ ਕਰਕੇ ਖੇਤਾਂ ਦੇ ਵਿੱਚ ਪਾਣੀ ਜਿਹੜਾ ਦੇਖਿਆ ਜਾ ਰਿਹਾ ਇਸ ਤੇ। ਔਰ ਦੂਸਰੇ ਪਾਸੇ ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ, ਜਿੱਥੇ ਦੂਸਰੇ ਪਾਸੇ ਲੁਧਿਆਣਾ ਪੁਲਿਸ ਪ੍ਰਸ਼ਾਸਨ, ਐਨਡੀਆਰਐਫ ਦੀ ਟੀਮਾਂ ਪਹੁੰਚੀਆਂ ਸੀ, ਸਾਹਮਣੇ ਆਰਜ਼ੀ ਬੰਨ ਲਗਾਇਆ ਗਿਆ। ਹਾਲਾਂਕਿ ਆਰਜ਼ੀ ਬੰਨ ਤੋਂ ਪਾਣੀ ਜਿਹੜਾ ਉਰੇ ਹੀ ਹੈ, ਹਾਲਾਂਕਿ ਪਰੇ ਨਹੀਂ ਗਿਆ। ਸਥਿਤੀ ਜਿਹੜੀ ਹੈ ਬਿਲਕੁਲ ਕੰਟਰੋਲ ਦੇਖੀ ਜਾ ਰਹੀ ਹੈ। ਮੇਰੇ ਨਾਲ ਪਿੰਡ ਦੇ ਲੋਕ ਮੌਜੂਦ ਨੇ। ਸਰ, ਕਿਸ ਤਰੀਕੇ ਦੀ ਸਥਿਤੀ ਹੈ, ਕਿਉਂਕਿ ਦੇਖ ਰਹੇ ਹਾਂ ਕਿ ਬੰਨ ਵੀ ਜਿਹੜਾ ਟੁੱਟਿਆ ਔਰ ਖੇਤਾਂ ਦੇ ਵਿੱਚ ਪਾਣੀ ਹੈ?
ਸਥਿਤੀ ਬਾਈ ਹੁਣ ਠੀਕ ਆ, ਠੀਕ ਆ ਮਾਹੌਲ। ਤੇ ਜਿਹੜਾ ਬੰਨ ਸੀ ਮਤਲਬ ਇੱਥੋਂ ਮਤਲਬ ਪਾੜ ਪੈ ਗਿਆ, ਮਤਲਬ ਇੱਥੋਂ ਸਾਰਾ ਬੰਨ ਖਤਮ ਹੋ ਗਿਆ ਤੇ ਢਾਹ ਅੱਗੇ ਲੱਗ ਗਈ ਹੈ, ਪਾਣੀ ਥੋੜ੍ਹਾ ਜਿਹਾ ਅੱਗੇ ਨਾਲੋਂ ਥੋੜ੍ਹਾ ਜਿਹਾ ਘਟਿਆ ਕਹਿ ਲਓ ਜਾਂ ਕੁਛ ਕਹਿ ਲਓ। ਆਹ ਖੇਤ ਨੀਵੇਂ ਸੀ, ਇਹ ਤਿੰਨ ਤਿੰਨ ਚਾਰ ਪਾਣੀ ਖੜਾ ਵਾ। ਜਿਹੜਾ ਅਸੀਂ ਆਰਜੀ ਬੰਨ ਲਵਾਇਆ ਡੀਸੀ ਸਾਹਿਬ ਨੂੰ ਕਹਿ ਕੇ, ਉਹਦੇ ਕਰਕੇ ਥੋੜ੍ਹਾ ਜਿਹਾ ਅੱਗੇ ਬਚਾਅ ਵਾ, ਮਤਲਬ ਇਹ ਕੰਮ ਚੱਲਦੇ ਰਹੂਗਾ। ਮਤਲਬ ਅੱਗੇ ਢਾਹ ਮਾਰ ਕਰਨ ਲੱਗ ਗਿਆ ਜ਼ਿਆਦਾ, ਪਾਣੀ ਦਾ ਜ਼ੋਰ ਸਾਰਾ ਅੱਗੇ ਪੈ ਗਿਆ ਵਾ। ਅਸੀਂ ਤਾਂ ਇਹ ਕਰਦੇ ਹਾਂ, ਅਪੀਲ ਕਰਦੇ ਹਾਂ, ਜਿਹੜੇ ਘਰਾਂ 'ਚ ਬੈਠੇ ਆ ਜਾਂ ਲੁਧਿਆਣੇ ਸ਼ਹਿਰ ਦੇ ਆ ਜਾਂ ਕਿਸੇ ਕੋਲ ਮਿੱਟੀ ਪਈ ਆ, ਆਪਦੇ ਇੱਥੇ ਟਰਾਲੀਆਂ 'ਚ ਬੋਰੇ ਭਰ ਕੇ ਲੈ ਕੇ ਆਓ। ਆਪਾਂ ਵੱਧ ਤੋਂ ਵੱਧ ਸਾਥ ਦਿਓ, ਇੱਥੇ ਸਾਥ ਦੀ ਲੋੜ ਆ ਹੁਣ, ਕਿਉਂ ਘਰੇ ਬੈਠਣ ਦਾ ਸਮਾਂ ਨਹੀਂ ਹੈਗਾ। ਕਿਉਂ ਉੱਪਰੋਂ ਇਹ ਨਹੀਂ ਪਤਾ ਬਾਰਿਸ਼ ਹੋ ਗਈ, ਹੁਣ ਤਾਂ ਪਾਣੀ ਕੁਛ ਹੈ, ਜੇ ਪਾਣੀ ਇੱਥੇ 5-6 ਫੁੱਟ ਪਾਣੀ ਵੱਧ ਗਿਆ, ਪਿੰਡਾਂ 'ਚ ਪਾਣੀ ਵੜ ਸਕਦਾ ਵਾ। ਇਕੱਲੇ ਸਾਡੇ ਪਿੰਡ ਨਹੀਂ, ਲੁਧਿਆਣੇ ਨੂੰ ਮਾਰ ਕਰਨੀ ਹੈ ਪੂਰੀ ਇਹਨਾਂ ਨੇ, ਸਾਡੇ ਪਿੰਡ ਨੂੰ ਨਹੀਂ ਮਾਰ ਕਰਨੀ, ਲੁਧਿਆਣੇ ਸਿੱਧਾ ਪਾਣੀ ਅੱਗੇ ਨੂੰ ਜਾਣਾ ਲੁਧਿਆਣੇ ਨੂੰ। ਕਿਉਂ ਪਾਣੀ ਕਦੇ ਵੀ ਪਿੱਛੇ ਨੂੰ ਮਾਰ ਨਹੀਂ ਕਰਦਾ, ਮਾਰ ਕਰਨੀ ਇਹਨੂੰ ਅੱਗੇ ਨੂੰ ਮਾਰ ਕਰਨੀ ਹੈ। ਵੀ ਇਹ ਸਾਡੀ ਅਪੀਲ ਆ ਵੀ ਵੱਧ ਤੋਂ ਵੱਧ ਸਹਿਯੋਗ ਦਿਓ। ਇੱਥੇ ਜ਼ਿਆਦੇ ਤਮਾਸ਼ਾ ਦੇਖਣ ਵਾਲੀ ਦੁਨੀਆ ਜ਼ਿਆਦਾ ਆਉਂਦੀ ਹੈ, ਕੰਮ ਕਰਨ ਵਾਲੇ ਘੱਟ ਆਉਂਦੇ ਆ। ਡੀਸੀ ਸਾਹਿਬ ਵੀ ਵਿਚਾਰੇ ਇੱਥੇ ਲੱਗੇ ਹੋਏ ਨੇ, ਸਾਰੇ ਅਫਸਰ ਲੱਗੇ ਹੋਏ ਨੇ, ਮੈਂ ਕਿਹਦੇ ਨਾਂ ਲਵਾਂ, ਕਿਉਂ ਇੱਥੇ ਲੋਕੀ ਕੰਮ ਜ਼ਿਆਦਾ ਰੋਕਣ ਆਉਂਦੇ ਆ, ਕੰਮ ਕਰਨ ਘੱਟ ਆਉਂਦੇ ਆ। ਸਾਡੀ ਬੇਨਤੀ ਹੈ ਵੀਰੇ, ਜਿਹਨਾਂ ਕੰਮ ਰੋਕਣਾ ਵਾ ਉਹ ਇੱਥੇ ਨਾ ਹੀ ਆਉਣ, ਆਪਦੇ ਘਰੇ ਬੈਠੋ। ਜਿਹੜਾ ਕੰਮ ਕਰਨਾ ਮੇਰਾ ਵੀਰ, ਬੋਰੇ ਭਰਨੇ ਜਾਂ ਚੱਕ ਕੇ ਬੋਰੇ ਲਾਣੇ ਆ, ਉਹ ਵੀ ਇੱਥੇ ਪਹੁੰਚਣ ਸੇਵਾ 'ਚ। ਕਿਉਂ ਵੀਰੇ, ਸਾਡਾ ਨਗਰ ਆ, 100 ਏਕੜ ਜਗ੍ਹਾ ਜਿਹੜੀ ਸਾਡੀ ਰੁੜ ਗਈ ਆ, ਹੜ ਗਈ ਆ, ਉਹ ਸਾਨੂੰ ਪਤਾ ਜਾਂ ਰੱਬ ਨੂੰ ਪਤਾ ਵਾ। ਜਗ੍ਹਾ ਸਾਡੇ ਬਜ਼ੁਰਗਾਂ ਨੇ ਕਿੱਦਾਂ ਬਣਾਈ ਆ, ਕੀ ਸਮਾਂ ਵਾ। ਆਹ ਜਗ੍ਹਾ ਸੀ, ਕੈਮਰਾਮੈਨ ਨੂੰ ਕਹਿੰਦਾ ਥੋੜ੍ਹਾ ਇੱਧਰ ਵੀ ਕੈਮਰਾ ਮਾਰੋ, ਨਾਲ ਜਗ੍ਹਾ ਵਾ। ਇਹ ਚਾਚੇ ਮੁੰਡੇ ਨੇ ਜਗ੍ਹਾ ਹੁਣੇ ਲਈ ਆ, ਹਜੇ ਅਸੀਂ ਕਬਜ਼ਾ ਵੀ ਨਹੀਂ ਲਿਆ ਜਗ੍ਹਾ ਦਾ। 15 ਤਰੀਕ ਨੂੰ ਜਗ੍ਹਾ ਅਸੀਂ ਬਾਣੀ ਸੀ ਇਹ, ਉਹ ਜਗ੍ਹਾ ਵੀ ਹੜ੍ਹ ਲੱਗ ਰਹੀ ਆ। ਅਸੀਂ ਗੱਲ ਇਹ ਕਹਿੰਦਾ ਵੀ ਮੇਰਾ ਵੀ ਵੱਧ ਤੋਂ ਵੱਧ ਸਾਥ ਦਿਓ। ਬਾਕੀ ਅਸੀਂ ਭਗਵੰਤ ਸੀਐਮ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਜ਼ਮੀਨਾਂ ਜਾਂ ਡਿੱਗੀਆਂ ਜਾਂ ਫਸਲਾਂ ਦਾ ਨੁਕਸਾਨ ਹੋਇਆ ਵਾ, ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ।
ਜਦੋਂ ਜਿਹੜਾ ਹੁਣ ਬੰਨ ਟੁੱਟਿਆ, ਹੁਣ ਕਿੰਨੇ ਕੁ ਖੇਤਾਂ ਦੇ ਵਿੱਚ ਪਾਣੀ ਹੈ? ਇਸ ਖੇਤ ਦੇ ਵਿੱਚ ਮੈਂ ਦੇਖ ਰਿਹਾ ਪਾਣੀ, ਬਾਕੀ ਖੇਤ ਸਾਰੇ ਠੀਕ ਨੇ, ਹਾਲੇ ਪਾਣੀ ਤਾਂ ਨਹੀਂ ਗਿਆ ਅੰਦਰ?
ਨਹੀਂ, ਅੰਦਰ ਨਹੀਂ ਪਾਣੀ ਗਿਆ ਜੀ, ਆਹੀ ਖੇਤ ਨੀਵਾਂ ਇੱਕ।
ਇੱਕੋ ਹੀ ਖੇਤ ਨੀਵਾਂ।
ਇੱਕੋ ਹੀ ਖੇਤ, 2 ਕਿੱਲਿਆਂ ਦੀ ਬਾੜ ਇੱਥੋਂ, ਮਤਲਬ ਇੱਥੇ ਪਾਣੀ ਆ ਵੀ ਇਹ ਤਾਂ ਚੱਕਿਆ ਵਾ ਤਾਂ ਪਾਣੀ ਗਿਆ ਵਾ। ਜਿਹੜੇ ਸਾਡੇ ਆਹ ਖੇਤ ਖੜੇ ਆ ਆਪਾਂ, ਇਹ 5 ਫੁੱਟ ਉੱਚਾ ਵਾ, ਇੱਥੇ ਪਾਣੀ ਹੈ ਨਹੀਂ ਹੈਗਾ। ਬਸ ਇਹੀ ਆ ਮੇਰਾ ਵੀਰ, ਵੱਧ ਤੋਂ ਵੱਧ ਸਾਥ ਦਿਓ, ਇਹੀ ਬੇਨਤੀ ਆ।
ਕਿਉਂਕਿ ਬੀਤੇ ਰਾਤ ਤੋਂ ਕਈ ਦੇਖਿਆ ਨਾ ਸੋਸ਼ਲ ਮੀਡੀਆ ਦੇ ਪਲੇਟਫਾਰਮਾਂ ਤੇ ਜੋ ਖਬਰਾਂ ਵੀ ਚੱਲੀਆਂ ਕਿ ਬੰਨ ਟੁੱਟ ਗਿਆ, ਪਾਣੀ ਆ ਗਿਆ, ਬਹੁਤ ਨੁਕਸਾਨ ਹੋ ਗਿਆ।
ਨਹੀਂ ਜੀ, ਉਹ ਤਾਂ ਜੀ ਇੱਕ ਕੀ ਆ, ਝੂਠੀਆਂ ਖਬਰਾਂ ਫੈਲਾ ਰਹੇ ਆ, ਠੀਕ ਆ। ਇਹੋ ਜਿਹਾ ਕੁਛ ਨਹੀਂ ਹੈਗਾ, ਮਤਲਬ ਸ਼ਾਂਤੀ ਮਾਹੌਲ ਆ। ਅਸੀਂ ਤਾਂ ਕੋਲ ਰਹਿੰਦੇ ਆ ਬੰਨ੍ਹ ਦੇ, ਸਿੱਧੀ ਗੱਲ ਆ। ਅਸੀਂ ਤਾਂ ਰਾਤ ਦਿਨ ਇੱਥੇ ਰਹਿੰਦੇ ਆ ਜਿੱਦਣ ਦਾ ਕੰਮ ਹੋ ਰਿਹਾ ਵਾ।
ਅੱਛਾ, ਪਿੰਡ ਦੇ ਲੋਕ ਹੈ ਹਜੇ ਕਿ ਖਾਲੀ ਕਰਕੇ ਜਾ ਰਹੇ ਨੇ?
ਨਹੀਂ ਜੀ, ਪਿੰਡ ਦਾ ਲੋਕ ਸਾਡਾ ਕੋਈ ਨਹੀਂ ਗਾ, ਸਾਰੇ ਇੱਥੇ ਹੀ ਬੈਠੇ ਆ। ਖੁਦ ਮੇਰਾ ਡੇਅਰੀ ਫਾਰਮ ਆ, ਸਾਨੂੰ ਤਾਂ ਪਹਿਲਾਂ ਭਾਜੜ ਸਾਨੂੰ ਪਹਿਲਾਂ ਪੈਣੀ ਆ। ਸਾਡੇ ਕੋਲ 30 40 ਸਾਡੇ ਦਿਨ ਸਰੀਕੇ ਦੇ ਆ, ਸਾਰਿਆਂ ਕੋਲ ਡੈਰੀਆਂ ਵਾ, ਕਿਸੇ ਕੋਲ 40 ਡੰਗਰ, ਕੋਈ 50 ਡੰਗਰ ਆ। ਸਾਨੂੰ ਤਾਂ ਚਾਹੀਦਾ ਪਹਿਲਾਂ ਭੱਜਣਾ ਸਾਨੂੰ ਚਾਹੀਦਾ ਵਾ। ਇਹ ਤਾਂ ਕੋਈ ਚਲੋ ਪੱਤਰਕਾਰ ਕੋਈ ਵਿੱਚ ਵਧੀਆ ਵੀ ਆ, ਕੋਈ ਇਹੋ ਜਿਹੀ ਆ ਵੀ ਖਬਰ ਲੈਂਦਾ ਜੀ ਪਿੰਡ 'ਚ ਪਾਣੀ ਵੜ ਗਿਆ, ਆਹ ਹੋ ਗਿਆ, ਇਹੋ ਜਿਹਾ ਕੋਈ ਮਾਹੌਲ ਨਹੀਂ ਹੈਗਾ। ਸ਼ਾਂਤ ਆ, ਵਧੀਆ ਵਾ, ਕੋਈ ਡਰਨ ਦੀ ਲੋੜ ਨਹੀਂ। ਬਾਕੀ ਇਹ ਵੱਧ ਤੋਂ ਵੱਧ ਸਾਥ ਦਿਓ ਸਾਡੇ ਨਾਲ ਜਿੱਥੇ, ਕਿਉਂਕਿ ਮੈਂ ਤਾਂ ਇੱਕ ਬੇਨਤੀ ਕਰਨਾ ਫੇਰ ਵੀ, ਹੁਣ ਰਾਹੋਂ ਰੋਡ ਪੱਟਿਆ ਸੀ, ਇੱਥੋਂ ਜਿੰਨਾ ਮਲਬਾ ਪੱਟਿਆ ਉਹ ਕਿਸੇ ਡੰਪ ਕੀਤਾ ਹੀ ਹੋਊਗਾ।
ਹੁਣ ਪ੍ਰਸ਼ਾਸਨ ਲਗਾਤਾਰ ਪਹੁੰਚ ਰਿਹਾ, ਸਾਥ ਦੇ ਰਿਹਾ ਹੈ।
ਬਿਲਕੁਲ ਜੀ, ਸਾਥ ਦੇ ਰਿਹਾ। ਹੁਣ ਵੀ ਮਹਿਕਮਾ ਮਤਲਬ ਆ ਰਿਹਾ ਵਾ, ਸਾਥ ਸਾਰੇ ਦੇ ਰਹੇ ਆ। ਹੁਣ ਢਾਹ ਉੱਥੇ ਲੱਗ ਰਹੀ ਆ, ਹੁਣ ਉਹਨੇ ਇਹੀ ਕੀਤਾ ਵੀ ਆਪਾਂ ਉੱਥੋਂ ਬਚਾਅ ਕਰੀਏ, ਇੱਧਰ ਨੂੰ ਬੰਨ ਲਾਉਂਦੇ, ਬੋਰੇ ਲਾਉਂਦੇ ਦਾ ਬੰਨ, ਆਪਾਂ ਇੱਧਰ ਨੂੰ ਆ ਜਾਈਏ। ਮੈਂ ਜੀ ਕੋਈ ਤੁਹਾਡੇ ਨਾਲ ਆ, ਕੋਈ ਗੱਲ ਨਹੀਂ ਜੀ। ਠੀਕ ਹੈ ਜੀ।
ਸੋ ਬਿਲਕੁਲ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ, ਉਹ ਕਹਿ ਰਹੇ ਨੇ ਕਿ ਹਜੇ ਅਜਿਹਾ ਕੁਝ ਨਹੀਂ ਆ, ਸਥਿਤੀ ਬਿਲਕੁਲ ਕੰਟਰੋਲ ਹੈ, ਪੈਨਿਕ ਨਾ ਕ੍ਰੀਏਟ ਕਰੋ, ਕਿਉਂਕਿ ਕਈ ਪਲੇਟਫਾਰਮਾਂ ਤੇ ਖਬਰਾਂ ਜ਼ਰੂਰ ਚੱਲ ਰਹੀਆਂ ਨੇ ਕਿ ਵਾਹਵਾ ਨੁਕਸਾਨ ਹੋ ਗਿਆ, ਪਾਣੀ ਜਿਹੜਾ ਅੰਦਰ ਆ ਗਿਆ। ਦੂਸਰੇ ਪਾਸੇ ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ ਕਿ ਪਾਣੀ ਦਾ ਫਲੋ ਤਾਂ ਬਹੁਤ ਤੇਜ਼ ਹੈ, ਕਿਉਂਕਿ ਇਹ ਵੀ ਦੱਸ ਰਹੇ ਨੇ ਕਿ 30 ਤੋਂ 35 ਫੁੱਟ ਜਿਹੜਾ ਇਹ ਡੂੰਘਾ ਔਰ ਪਾਣੀ ਜਿਹੜਾ ਇਸ ਸਾਈਡ ਤੋਂ ਬੰਨ ਟੁੱਟਿਆ ਔਰ ਇਹ ਖੇਤ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਨੀਵਾਂ ਬਹੁਤ ਆ, ਇੱਕੋ ਖੇਤ ਦੇ ਵਿੱਚ ਪਾਣੀ ਆਇਆ। ਔਰ ਦੂਸਰੇ ਪਾਸੇ ਬੀਤੇ ਕੱਲ ਦੀ ਜੇਕਰ ਮੈਂ ਗੱਲ ਕਰਾਂ, ਸਾਹਮਣੇ ਤੁਸੀਂ ਤਸਵੀਰ ਦੇਖ ਰਹੇ ਹੋਵੋਗੇ ਕਿ ਜਿਹੜਾ ਆਰਜ਼ੀ ਬੰਨ ਜਿਹੜਾ ਬਣਾਇਆ ਗਿਆ, ਪੁਲਿਸ ਅਧਿਕਾਰੀਆਂ ਦੇ ਨਾਲ ਲੱਗ ਕੇ ਸਹਿਯੋਗ ਦੇ ਨਾਲ ਐਨਡੀਆਰਐਫ ਦੀ ਟੀਮਾਂ ਪਹੁੰਚੀਆਂ, ਲੁਧਿਆਣਾ ਡੀਸੀ ਮੌਕੇ ਤੇ ਪਹੁੰਚੇ, ਪਿੰਡ ਦੇ ਜੋ ਲੋਕ ਹੈ ਮੌਕੇ ਤੇ ਲਗਾਤਾਰ ਇਕੱਠੇ ਹੋ ਕੇ ਮਿਹਨਤ ਕਰ ਰਹੇ ਨੇ ਔਰ ਲਗਾਤਾਰ ਬੋਰੀਆਂ ਮਿੱਟੀ ਦੇ ਲਾ ਕੇ ਲਗਾਤਾਰ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਹਾਲਾਂਕਿ ਅਜਿਹੀ ਕੋਈ ਸਥਿਤੀ ਨਹੀਂ ਹੈ, ਕੰਟਰੋਲ ਹੈ ਸਥਿਤੀ। ਪਿੰਡ ਦੇ ਲੋਕ ਕਹਿ ਰਹੇ ਨੇ ਕਿ ਫਿਲਹਾਲ ਪੈਨਿਕ ਕਰਨ ਦੀ ਲੋੜ ਨਹੀਂ ਹੈ। ਲਗਾਤਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਸਸਰਾਲੀ ਪਿੰਡ ਦੀਆਂ, ਜਿੱਥੇ ਬੀਤੀ ਰਾਤ ਤੋਂ ਜੋ ਖਬਰਾਂ ਚੱਲ ਰਹੀਆਂ ਸੀ ਕਿ ਬੰਨ ਟੁੱਟ ਗਿਆ, ਪਾਣੀ ਅੰਦਰ ਆ ਗਿਆ, ਪਰ ਕੰਟਰੋਲ ਹੈ, ਸਥਿਤੀ ਬਿਲਕੁਲ ਠੀਕ ਹੈ। ਪਿੰਡ ਦੇ ਵਿੱਚ ਹਜੇ ਪਾਣੀ ਨਹੀਂ ਹੈ, ਖੇਤ ਦੇ ਵਿੱਚ, ਇੱਕੋ ਖੇਤ ਦੇ ਵਿੱਚ ਪਾਣੀ ਜੋ ਕਿ ਨੀਵਾਂ ਬਹੁਤ ਹੈ। ਬਿਲਕੁਲ ਮੇਰੇ ਨਾਲ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਆ, ਜੋ ਲਗਾਤਾਰ ਸਮੇਂ-ਸਮੇਂ ਦਾ ਜਾਇਜ਼ਾ ਇੱਥੇ ਲਿੱਤਾ ਜਾ ਰਿਹਾ। ਸਰ, ਕਿਸ ਤਰੀਕੇ ਦੇ ਹਾਲਾਤ ਨੇ? ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਤੇ ਕਈ ਅਫਵਾਹਾਂ ਵੀ ਜਿਹੜੀਆਂ ਚੱਲ ਰਹੀਆਂ ਨੇ ਕਿ ਪਾਣੀ ਬਹੁਤ ਹੈ, ਬੰਨ ਟੁੱਟ ਗਿਆ, ਕਿਸ ਤਰੀਕੇ ਦੀ ਸਥਿਤੀ ਹੈ?
ਜਿਵੇਂ ਕੱਲ੍ਹ ਡੀਸੀ ਸਾਹਿਬ ਨੇ ਵੀ, ਸਾਡੇ ਲੁਧਿਆਣੇ ਡੀਸੀ ਸਾਹਿਬ ਨੇ ਵੀ ਕੱਲ੍ਹ ਇੱਥੇ ਆ ਕੇ ਦੱਸਿਆ ਸੀਗਾ ਕਿ ਵੀ ਠੀਕ ਹੈ, ਹਾਲਾਤ ਠੀਕ ਹੈ, ਵਾਟਰ ਲੈਵਲ ਡਾਊਨ ਹੈ। ਜਿਹੜੀਆਂ ਨੀਵੀਆਂ ਜ਼ਮੀਨਾਂ ਸੀਗੀਆਂ ਉਹਨਾਂ ਦੇ ਵਿੱਚ ਜ਼ਰੂਰ ਪਾਣੀ ਆਇਆ, ਬਟ ਹਾਲੇ ਇੰਨਾ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਹੈ। ਜਿਵੇਂ ਜਿਵੇਂ ਸਿਵਲ ਪ੍ਰਸ਼ਾਸਨ ਵੱਲੋਂ ਗਾਈਡਲਾਈਨਸ ਜਾਂ ਐਡਵਾਈਜ਼ਰੀਆਂ ਜਾਰੀ ਹੁੰਦੀਆਂ ਨੇ, ਉਹਨਾਂ ਨੂੰ ਫੋਲੋ ਕਰਨ ਦੀ ਅਪੀਲ ਕਰ ਰਹੇ ਹਾਂ ਜੀ ਅਸੀਂ।
ਇੱਕ ਆਰਜ਼ੀ ਬੰਨ ਜਿਹੜਾ ਲਾਇਆ ਗਿਆ, ਆਰਜ਼ੀ ਬੰਨ ਤੋਂ ਪਾਣੀ ਜਿਹੜਾ ਬਾਹਰ ਆਊਟ ਆਫ ਕੰਟਰੋਲ ਤਾਂ ਨਹੀਂ ਹੋਇਆ?
ਨਹੀਂ ਨਹੀਂ,
ਸਥਿਤੀ ਠੀਕ ਹੈ? ਇੱਥੇ ਪਾਣੀ ਹੈ ਕਿਉਂਕਿ ਬਾਰਿਸ਼ ਵੀ ਹੋ ਰਹੀ ਹੈ, ਬਾਰਿਸ਼ ਦਾ ਪਾਣੀ ਵੀ ਦੇਖਿਆ ਜਾ ਰਿਹਾ।
ਬਿਲਕੁਲ ਬਾਰਿਸ਼ ਵੀ ਹੋ ਰਹੀ ਹੈ ਹਲਕੀ ਹਲਕੀ, ਤੇ ਜਿਹੜੀ ਜਿਵੇਂ ਆਹ ਨੀਵੀਂ ਜ਼ਮੀਨ ਸੀਗੀ, ਇਹਦੇ ਅੱਗੇ ਆਰਜੀ ਬੰਨ੍ਹ ਲਾਇਆ ਗਿਆ ਵੀ ਉੱਥੇ ਜੇ ਕੋਈ ਪਾਣੀ ਨਿਕਲਦਾ ਵੀ ਹੈਗਾ ਦਰਿਆ ਤੋਂ, ਉੱਥੇ ਰੁਕ ਸਕੇ।
ਸਰ, ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਜਿਵੇਂ ਡੀਸੀ ਸਾਹਿਬ ਦੇ ਹੁਕਮ ਨੇ ਜਾਂ ਐਡਵਾਈਜ਼ਰੀ ਜਾਰੀ ਹੁੰਦੀ ਹੈ ਸਿਵਲ ਪ੍ਰਸ਼ਾਸਨ ਵੱਲੋਂ, ਉਹਨਾਂ ਨੂੰ ਫੋਲੋ ਕੀਤਾ ਜਾਵੇ।
ਜੁੜੋ Rozana Spokesman ਨਾਲ, ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।